ਗੁਰੂ ਅਰਜਨ ਸਾਹਿਬ ਰੱਬ ਵਰਗੇ ਨਹੀਂ, ਕਿਉਂਕਿ ਰੱਬ ਵਰਗੇ ਦੁਨੀਆ ਤੇ ਬਹੁਤ ਹੋਏ ਨੇ ਤੇ ਬੜੇ ਹੋਣਗੇ। ਜਿਨ੍ਹਾਂ ਵਿੱਚ ਸ਼ੁਭ ਗੁਣ ਹੁੰਦੇ ਨੇ, ਉਹਨਾਂ ਨੂੰ ਆਪਾਂ ਰੱਬ ਵਰਗਾ ਕਹਿ ਦਿੰਨੇ ਆ। ਕੋਈ ਸੱਚ ਬੋਲਦਾ, ਕਹਿੰਦੇ ਜੀ ਰੱਬ ਵਰਗਾ। ਕੋਈ ਨੇਕ ਆਤਮਾ ਹੈ, ਨਾਮ ਜਪਣ ਵਾਲੀ ਰੂਹ ਹੈ, ਆਪਾਂ ਕਹਿ ਦਿੰਨੇ ਰੱਬ ਵਰਗਾ ਹੈ। ਰੱਬ ਵਰਗੇ ਬਹੁਤ ਨੇ, ਰੱਬ ਇੱਕੋ ਹੀ ਹੈ। ਤੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਪੂਰਨ ਤੌਰ ਤੇ ਪਰਮੇਸ਼ਵਰ ਸਮੁੱਚੀ ਕਰਾਮਾਤ ਲੈ ਕੇ ਜਿਸ ਮੁਜਸਮੇ 'ਚ ਬੈਠਾ ਹੈ, ਉਹਦਾ ਨਾਮ ਗੁਰੂ ਅਰਜਨ ਹੈ। ਤੋ ਗੁਰੂ ਅਰਜਨ ਸਾਹਿਬ ਰੱਬ ਵਰਗੇ ਨਹੀਂ, ਰੱਬ ਨੇ। ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ, ਪ੍ਰਤੱਖ ਹਰ, ਪ੍ਰਤੱਖ ਰੱਬ ਨੇ। Guru Arjan is the pervading Lord. Akal Purakh ਦਾ ਉਹ ਸਰਗੁਣ ਸਰੂਪ ਨੇ, ਜੋਤ ਸਰੂਪ ਤੋਂ ਸਰੀਰ ਧਾਰ ਕੇ ਦੁਨੀਆ ਤੇ ਆਏ ਨੇ ਔਰ
Nothing is beyond Guru Arjan. Whatever he desires comes to pass. ਜੋ ਵੀ ਗੁਰੂ ਅਰਜਨ ਸਾਹਿਬ ਚਾਹੁੰਦੇ ਨੇ, ਉਹੀ ਹੋ ਜਾਂਦਾ ਹੈ।